ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਭਾਸ਼ਣ ਜਾਂ ਸਪੀਚ ਲੈ ਕੇ ਆਈ ਹਾਂ, ਗੁਆਚ ਰਹੇ ਪਿੰਡ। ਸਤਿਕਾਰਯੋਗ ਮੁੱਖ ਮਹਿਮਾਨ, ਪ੍ਰਿੰਸੀਪਲ ਸਾਹਿਬ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਜਮਾਤ ਦਾ ਵਿਦਿਆਰਥੀ ਹਾਂ ਤੇ ਮੇਰਾ ਨਾਂ ਇਹ ਹੈ। ਜੋ ਤੁਹਾਡੀ ਜਮਾਤ ਹੈ, ਨਾਮ ਹੈ, ਤੁਸੀਂ ਉਹ ਬੋਲੋਗੇ। ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਗੁਆਚ ਰਹੇ ਪਿੰਡ। ਚਿੜੀ ਚੂਕਣ ਦੀ ਆਵਾਜ਼ ਨਾਲ ਸੁਆਣੀਆਂ ਦਾ ਰੱਬ ਦਾ ਨਾਂ ਲੈਂਦੇ ਹੋਏ ਉੱਠਣਾ, ਲਿਪ ਪੋਚਾ ਦੇਣਾ, ਸਵੇਰੇ ਸਵੇਰੇ ਘਰਾਂ 'ਚੋਂ ਉੱਠਦੀ ਸੰਦਲੀ ਮਿੱਟੀ ਦੀ ਮਹਿਕ, ਬਲਦਾਂ ਦੇ ਗਲਾਂ ਵਿੱਚ ਬੰਨ੍ਹੀਆਂ ਟੱਲੀਆਂ ਦੀ ਆਵਾਜ਼ ਦੱਸ ਦਿੰਦੀ ਹੈ ਕਿ ਕਿਸਾਨ ਆਪਣੇ ਖੇਤਾਂ ਵੱਲ ਨੂੰ ਤੁਰ ਪਏ ਹਨ। ਖੂਹਾਂ 'ਤੇ ਖੜਕਦੇ ਡੋਲ ਕਿਸੇ ਗਹਿਰੇ ਸੰਗੀਤ ਦਾ ਅਹਿਸਾਸ ਕਰਾਉਂਦੇ ਸਨ। ਪਿੰਡ ਪੰਜਾਬ ਦੀ ਰੂਹ ਸਨ, ਜਿੱਥੇ ਲੋਕੀ ਇੱਕ ਦੂਜੇ ਦੀ ਖੈਰ ਖਬਰ ਸੁਣਦੇ ਸਨ, ਇਕੱਠੇ ਰਹਿੰਦੇ ਸਨ ਅਤੇ ਖੁਸ਼ੀਆਂ ਤੇ ਗਮ ਸਾਂਝੇ ਕਰਦੇ ਸਨ। ਪਰ ਅੱਜ ਦੇ ਸਮੇਂ ਵਿੱਚ ਇਹੀ ਪਿੰਡ ਖਾਲੀ ਹੋ ਰਹੇ ਹਨ, ਗਲੀਆਂ ਸੁੰਨੀਆਂ ਹੋ ਰਹੀਆਂ ਹਨ, ਘਰ ਤਾਲਾਬੰਦ ਹੋ ਰਹੇ ਹਨ ਅਤੇ ਪਿੰਡਾਂ ਦੇ ਕਾਫੀ ਭਾਗਾਂ ਵਿੱਚ ਜ਼ਮੀਨ ਬਿਨਾਂ ਖੇਤੀ ਖਾਲੀ ਪਈ ਹੈ। ਪਿੰਡ ਦੇ ਗੁਆਚਣ ਦੇ ਕਈ ਕਾਰਨ ਹਨ, ਜਿਵੇਂ ਕਿ ਨੌਜਵਾਨ ਪੀੜ੍ਹੀ ਦਾ ਵਿਦੇਸ਼ਾਂ ਵੱਲ ਜਾਣ ਦਾ ਵੱਧ ਰਿਹਾ ਰੁਝਾਨ, ਆਰਥਿਕ ਤੰਗੀਆਂ, ਨੌਕਰੀਆਂ ਦੀ ਘਾਟ ਅਤੇ ਚੰਗੀ ਜ਼ਿੰਦਗੀ ਦੀ ਖੋਜ ਨੇ ਨੌਜਵਾਨਾਂ ਨੂੰ ਆਪਣੇ ਪਿੰਡ ਛੱਡਣ ਲਈ ਮਜਬੂਰ ਕਰ ਦਿੱਤਾ ਹੈ। ਵਿਦੇਸ਼ ਜਾਣ ਵਾਲੀ ਇਹ ਲਹਿਰ ਸਾਡੇ ਪਿੰਡਾਂ ਨੂੰ ਖਾਲੀ ਕਰ ਰਹੀ ਹੈ। ਸ਼ਹਿਰੀਕਰਨ ਅਤੇ ਆਧੁਨਿਕਤਾ ਦੇ ਕਾਰਨ ਲੋਕ ਪਿੰਡਾਂ ਨੂੰ ਛੱਡ ਕੇ ਸ਼ਹਿਰਾਂ ਵੱਲ ਜਾ ਰਹੇ ਹਨ। ਇਸ ਦਾ ਕਾਰਨ ਇਹ ਹੈ ਕਿ ਉੱਥੇ ਸਹੂਲਤਾਂ ਜ਼ਿਆਦਾ ਹਨ, ਜਿਵੇਂ ਸਕੂਲ, ਹਸਪਤਾਲ ਅਤੇ ਰੁਜ਼ਗਾਰ ਆਦਿ ਦੇ ਮੌਕੇ, ਜੋ ਕਿ ਪਿੰਡਾਂ ਵਿੱਚ ਘੱਟ ਹਨ। ਇਸ ਦਾ ਤੀਸਰਾ ਕਾਰਨ ਇਹ ਹੈ ਕਿ ਕਿਸਾਨਾਂ ਨੂੰ ਖੇਤੀ ਵਿੱਚ ਲਾਭ ਨਹੀਂ ਹੋ ਰਿਹਾ, ਕਿਸਾਨ ਕਰਜ਼ੇ ਵਿੱਚ ਡਿੱਗ ਰਹੇ ਹਨ। ਇਹ ਵੀ ਕਾਰਨ ਹੈ ਕਿ ਲੋਕ ਪਿੰਡ ਛੱਡ ਰਹੇ ਹਨ। ਇਸ ਦੇ ਕਈ ਨੁਕਸਾਨ ਹਨ। ਸਾਡਾ ਸੱਭਿਆਚਾਰ ਖਤਰੇ ਵਿੱਚ ਪੈ ਰਿਹਾ ਹੈ। ਗਿੱਧਾ, ਭੰਗੜਾ, ਲੋਕ ਗੀਤ, ਲੋਕ ਕਹਾਣੀਆਂ ਅਤੇ ਪੁਰਾਤਨ ਰੀਤੀ ਰਿਵਾਜ ਖਤਮ ਹੋ ਰਹੇ ਹਨ। ਵੱਡੇ ਵੱਡੇ ਘਰ ਖਾਲੀ ਹੋ ਰਹੇ ਹਨ, ਜਿੱਥੇ ਕਦੇ ਰੌਣਕ ਹੁੰਦੀ ਸੀ। ਬਜ਼ੁਰਗ ਇਕੱਲੇ ਰਹਿ ਗਏ ਹਨ, ਕਿਉਂਕਿ ਉਹਨਾਂ ਦੇ ਬੱਚੇ ਵਿਦੇਸ਼ਾਂ ਵਿੱਚ ਵਸ ਗਏ ਹਨ। ਪਿੰਡਾਂ ਵਿਚਲੀ ਰੌਣਕ ਨੂੰ ਵਾਪਸ ਲਿਆਉਣ ਲਈ ਸਾਨੂੰ ਪਿੰਡਾਂ ਵਿੱਚ ਆਧੁਨਿਕ ਸਹੂਲਤਾਂ ਲਿਆਉਣੀਆਂ ਚਾਹੀਦੀਆਂ ਹਨ। ਪਿੰਡਾਂ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਦੇਣੇ ਚਾਹੀਦੇ ਹਨ। ਸਾਨੂੰ ਆਪਣੀਆਂ ਪੁਰਾਣੀਆਂ ਰੀਤਾਂ, ਲੋਕ ਕਲਾ ਅਤੇ ਲੋਕ ਗੀਤਾਂ ਆਦਿ ਨੂੰ ਸਕੂਲਾਂ ਅਤੇ ਸਮਾਜਿਕ ਖੇਤਰ ਵਿੱਚ ਫਿਰ ਤੋਂ ਜਗਾਉਣਾ ਚਾਹੀਦਾ ਹੈ। ਪਿੰਡ ਵਾਪਸੀ ਦੀਆਂ ਮੁਹਿੰਮਾਂ ਚਲਾਉਣੀਆਂ ਚਾਹੀਦੀਆਂ ਹਨ।
ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗੀ ਜਾਂ ਚਾਹਾਂਗਾ ਕਿ ਅਸੀਂ ਆਪਣੀਆਂ ਜੜ੍ਹਾਂ ਨੂੰ ਨਾ ਭੁੱਲੀਏ, ਜਿੱਥੇ ਅਸੀਂ ਜੰਮੇ, ਪਲੇ ਤੇ ਵੱਡੇ ਹੋਏ। ਆਓ ਅਸੀਂ ਸਾਰੇ ਇਹ ਢਿੱਲੀ ਹੋ ਰਹੀ ਡੋਰ ਨੂੰ ਫਿਰ ਤੋਂ ਫੜੀਏ ਅਤੇ ਗੁਆਚ ਰਹੇ ਪਿੰਡਾਂ ਨੂੰ ਦੁਬਾਰਾ ਰੌਣਕਾਂ ਵਾਲੇ ਬਣਾਈਏ। ਆਓ ਮਿਲ ਕੇ ਇਹ ਕਸਮ ਖਾਈਏ, ਆਓ ਮਿਲ ਕੇ ਇਹ ਕਸਮ ਖਾਈਏ, ਗੁਆਚ ਰਹੇ ਪਿੰਡ ਵਾਪਸ ਲਿਆਈਏ। ਵਿਰਸੇ ਨੂੰ ਨਵੀਂ ਸਾਹ ਦੇਈਏ, ਵਿਰਸੇ ਨੂੰ ਨਵੀਂ ਸਾਹ ਦੇਈਏ, ਇਹ ਰੂਹਾਂ ਫਿਰ ਹੱਸਦੀਆਂ ਬਣਾਈਏ, ਇਹ ਰੂਹਾਂ ਫਿਰ ਹੱਸਦੀਆਂ ਬਣਾਈਏ। ਧੰਨਵਾਦ। ਹਾਂਜੀ, ਇਹ ਸੀ ਆਪਣਾ ਅੱਜ ਦਾ ਭਾਸ਼ਣ ਦਾ ਵਿਸ਼ਾ, ਗੁਆਚ ਰਹੇ ਪਿੰਡ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.